ਸਾਰਿਆਂ ਨਾਲੋਂ ਵੱਡੀ ਸਾਡੀ ਪ੍ਰੋਬਲਮ ਕੀ ਅੱਜ ਕੱਲ੍ਹ ਸਿਜ਼ੇਰੀਅਨ ਲੋਕਾਂ ਦੇ ਕਿਉਂ ਹੋਣ ਲੱਗੇ? ਪਹਿਲੀ ਗੱਲ ਤਾਂ ਕੰਮ ਛੱਡ ਗਈ ਦੁਨੀਆ, ਕੰਮ ਨਹੀਂ ਕਰਦੀ।
ਹੂੰ।
ਲੋਕਾਂ ਨੇ ਕੀ ਹੈ, ਜਿਹੜੇ ਜਿਹੜੀਆਂ ਬੀਬੀਆਂ ਘਰੇ ਵੀ ਰਹਿੰਦੀਆਂ ਨਾ, ਉਹਨਾਂ ਨੇ ਵਾਸ਼ਿੰਗ ਮਸ਼ੀਨ ਲਿਆ ਕੇ ਰੱਖ ਲਈ। ਅੱਗੇ ਕੀ ਸੀ, ਬੁੜੀਆਂ ਹੱਥ ਨਾਲ ਕੱਪੜੇ ਧੋਂਦੀਆਂ ਸੀ, ਪੈਰਾਂ ਭਾਰ ਬੈਠਦੀਆਂ ਸੀਗੀਆਂ, ਹਨਾ, ਪੈਰਾਂ ਭਾਰ।
ਹੂੰ।
ਅੱਗੇ ਪੋਚੇ ਤਾਂ ਹੈ ਨਹੀਂ ਸੀਗੇ, ਅੱਜ ਤੋਂ ਤੀਹ ਸਾਲ ਪਹਿਲਾਂ ਦੀ ਗੱਲ ਹੈ, ਉਦੋਂ ਪੋਚੇ ਪੁੱਚੇ ਕਿੰਨਾ ਦੇ ਫਰਸ਼ ਲੱਗੀ ਹੁੰਦੀ ਸੀ ਤੇ ਉਹ ਗੋਹਾ ਮਿੱਟੀ ਫੇਰਦੀਆਂ ਹੁੰਦੀਆਂ ਸੀ ਘਰੇ, ਹਨਾ।
ਹੂੰ। ਹੂੰ। ਲਿਪਦੇ ਸੀਗੇ, ਹਾਂ।
ਤੇ ਉਹ ਜਦੋਂ ਕੰਮ ਸਾਰਾ ਦਿਨ ਬੀਬੀਆਂ ਕਰਦੀਆਂ ਤੇ ਸਰੀਰ ਉਹਨਾਂ ਦੇ ਉਦਾਂ ਦੇ ਬਣੇ ਹੋਏ ਸੀਗੇ।
ਹੂੰ।
ਕੋਈ ਵੀ ਬੰਦਾ ਜਦੋਂ ਆਪਾਂ ਹੁਣ ਮੰਨ ਲਓ ਮੈਂ ਮੈਂ ਇੱਕ ਤੰਦਰੁਸਤ ਹੈ ਤੇ ਮੈਂ ਸਾਰਾ ਦਿਨ ਮੰਜੇ ਤੇ ਪਈ ਰਹੂੰਗੀ ਤੇ ਮੈਂ ਵੀਕ ਹੋ ਜਾਊਂਗੀ, ਮੇਰੀ ਐਚ ਬੀ ਜਿਹੜੀ ਆ ਡਾਊਨ ਹੋ ਜਾਊਗੀ, ਤਾਂ ਮੇਰੇ 'ਚ ਹਰ ਇੱਕ ਚੀਜ਼ 'ਚ, ਮੇਰੇ ਹਰ ਇੱਕ ਸਰੀਰ ਦੇ ਅੰਦਰ ਮੇਰੇ 'ਚ ਫਰਕ ਪੈ ਜਾਊਗਾ।
ਹੂੰ। ਹੂੰ। <coughs> ਹੂੰ।
ਤੇ ਹੁਣ ਕੁੜੀਆਂ ਕੰਮ ਨਹੀਂ ਕਰਦੀਆਂ, ਸਾਡਾ ਤਾਂ ਜੀ ਦਰਦ ਹੁੰਦਾ, ਸਾਡਾ ਦਰਦ ਕਿਹੜਾ ਕਿਸੇ ਨੇ ਦੇਖਿਆ।
ਹੂੰ। ਹੂੰ।
ਤੇ ਜੇ ਉਹੀ ਮੈਂ ਲੋਕਾਂ ਨੂੰ ਕਹਿੰਦੀ ਨਹੀਂ, ਹੁਣ ਤੁਸੀਂ ਇਕੱਠ ਦੇ ਵਿੱਚ ਰਹਿੰਦੇ ਹੋ, ਤੁਸੀਂ ਪਰਿਵਾਰ 'ਚ ਰਹਿੰਦੇ ਹੋ, ਮੰਨ ਲਓ ਤੂੰ ਅੱਡ ਹੋਵੇਂ ਤੇ ਫਿਰ ਤੇਰਾ ਕੰਮ ਕੌਣ ਕਰੂਗਾ,
ਹੂੰ।
ਹਨਾ? ਕੰਮ ਦਰਦ ਹੁੰਦਾ ਤਾਂ ਕਰੀ ਜਾਓ, ਫਿਰ ਕੀ ਹੁੰਦਾ ਹੈ, ਕੀ ਹੁੰਦਾ।
ਹੂੰ।
ਕੰਮ ਕਰਨਾ ਕੋਈ ਇਹ ਤਾਂ ਨਹੀਂ ਹੁੰਦਾ ਵੀ ਕੰਮ ਦਰਦ ਕਹਿੰਦਾ ਕੰਮ ਨਾ ਕਰੋ।
ਹੂੰ।
ਪਰ ਹਰ ਇੱਕ ਲੋਕਾਂ ਦੀ ਕੰਪਲੇਨ ਇਹੀ ਹੈ, ਸਾਰਾ ਦਿਨ ਸਾਰਾ ਦਿਨ ਕੰਪਲੇਨ ਕਰਦੀਆਂ ਵੀ ਮੇਰੇ ਦਰਦ ਹੁੰਦਾ, ਮੇਰੇ ਦਰਦ ਹੁੰਦਾ, ਕਿਉਂਕਿ ਉਹਨਾਂ ਦਾ ਕੰਮ ਕਰਨ ਨੂੰ ਜੀ ਨਹੀਂ ਕਰਦਾ।
<laughs>
ਇੱਕ ਤਾਂ ਡਾਕਟਰ ਕੀ ਹੈ, ਡਾਕਟਰ ਮਨਾ ਕਰ ਦਿੰਦੇ ਆ ਵੀ ਤੈਨੂੰ ਤਾਂ ਜੀ ਪ੍ਰੈਗਨੈਂਸੀ ਹੋ ਗਈ ਹੈ, ਤੂੰ ਤਾਂ ਨੌ ਮਹੀਨੇ ਆਪਦਾ ਬੈੱਡ ਰੈਸਟ ਕਰਨੀ ਹੈ।
ਹੂੰ।
ਮੈਂ ਲੋਕਾਂ ਨੂੰ ਕਹਿੰਦੀ ਨਹੀਂ, ਜਮਾਂ ਨਹੀਂ, ਜਮਾਂ ਬੈੱਡ ਰੈਸਟ ਕਰਨ ਦੀ ਲੋੜ ਨਹੀਂ, ਕੰਮ ਕਰੋ, ਓਨੀ ਸੋਹਣੀ ਤੁਹਾਡੀ ਡਿਲੀਵਰੀ ਹੋ ਜੂਗੀ।
ਹਾਂ। ਹੂੰ। ਹੂੰ। ਬਿਲਕੁਲ।
ਜਿਸ ਜਿਸ ਦਿਨ ਤੋਂ ਬੀਬੀ ਨੂੰ ਮੰਨ ਲਓ ਪ੍ਰੈਗਨੈਂਸੀ ਹੋ ਜਾਂਦੀ ਹੈ ਪੇਸ਼ੈਂਟ ਨੂੰ, ਹਨਾ, ਤਾਂ ਉਹ ਮੈਂ ਕਹਿੰਦੀ ਨਹੀਂ ਤੁਸੀਂ ਠੰਡਾ ਪਾਣੀ ਬਰਫ਼ ਵਾਲਾ ਛੱਡੋ, ਪਹਿਲੀ ਤੌਰ ਤੇ ਤੁਸੀਂ ਬਰਫ਼ ਵਾਲਾ ਪਾਣੀ ਛੱਡੋ, ਵੀ ਤੁਸੀਂ ਨੌ ਮਹੀਨੇ ਤੱਕ ਨਾਰਮਲ ਪਾਣੀ ਪੀਣਾ, ਸਵੇਰੇ ਸ਼ਾਮ ਘੰਟਾ ਕਰਨੀ ਹੈ ਸੈਰ, ਘਰ ਦਾ ਕਰਨਾ ਕੰਮ, ਨਾਰਮਲ ਡਿਲੀਵਰੀ ਹੋਊਗੀ,
ਹੂੰ। ਅੱਛਾ ਜੀ। ਹੂੰ। <coughs> ਹੂੰ। ਅੱਛਾ ਜੀ। ਹੂੰ। ਅੱਛਾ।
ਬਿਲਕੁਲ ਨਾਰਮਲ ਡਿਲੀਵਰੀ ਹੁੰਦੀ ਹੈ। ਇਹ ਕੋਈ ਵੀ ਕਿਤੇ ਨਹੀਂ ਲਿਖਿਆ ਵੀ ਤੁਹਾਡਾ ਸਿਜ਼ੇਰੀਅਨ ਹੋਊਗਾ।
ਹੂੰ।
ਸਿਜ਼ੇਰੀਅਨ ਦੇ ਕੁਝ ਕਾਰਨ ਹੁੰਦੇ ਆ, ਮੰਨ ਲਓ ਕਿਸੇ ਦਾ ਬਲੱਡ ਪ੍ਰੈਸ਼ਰ ਵੱਧ ਗਿਆ ਜਾਂ ਕਿਸੇ ਦੀ ਬੱਚਾ ਹੋਣ ਟਾਈਮ ਔਲ ਅੱਗੇ ਆ ਗਈ ਹੈ, ਉਹਦੇ ਚਲੋ ਮੰਨਦੇ ਆਪਾਂ ਸਿਜ਼ੇਰੀਅਨ ਹੋ ਜਾਂਦਾ ਹਨਾ, ਨਹੀਂ ਤਾਂ ਕੁਛ ਨਹੀਂ ਹੈ।
ਹਾਂਜੀ। ਹੂੰ। ਹੂੰ, ਹੂੰ, ਹੂੰ।
ਮੈਂ ਕਰੀ ਹੈ, ਮੈਂ ਤੀਹ ਸਾਲ ਤੋਂ ਪਤਾ ਨਹੀਂ ਮੈਂ ਕਿੰਨੀਆਂ ਡਿਲੀਵਰੀਆਂ ਕਰਤੀ, ਕਿ ਮੈਂ ਹਜ਼ਾਰਾਂ ਦੇ ਹਿਸਾਬ ਨਾਲ ਡਿਲੀਵਰੀ ਕਰੀ ਹੈ।
<coughs> ਬਿਲਕੁਲ।
ਸਾਨੂੰ ਕਦੇ ਕੋਈ ਪ੍ਰੋਬਲਮ ਨਹੀਂ ਆਈ ਸੀ। ਮੇਰੇ ਕੋਲੇ ਪੇਸ਼ੈਂਟ ਆਇਆ, ਮੈਂ ਕਈ ਵਾਰੀ ਆ ਜਾਂਦੇ ਸੀ, ਚਲੋ ਮੰਨ ਲਓ ਮਾੜੀ ਮੋਟੀ ਤਕਲੀਫ ਹੋਈ ਚੈੱਕ ਕਰਾਉਣ ਆਉਂਦੇ ਆ, ਪੇਸ਼ੈਂਟ ਨੂੰ ਦੱਸ ਕੇ ਭੇਜ ਦੇਈਦਾ ਸੀ ਵੀ ਤੁਸੀਂ ਭਈ ਐਂ ਜੇ ਆਉਣਾ, ਬੀਬੀ ਨੂੰ ਸਮਝਾ ਦੇਈਦਾ ਸੀ, ਜੇ ਤੈਨੂੰ ਲੱਗਿਆ ਨਾ ਮੈਨੂੰ ਇੰਨੀ ਕੁ ਪ੍ਰੋਬਲਮ ਐਂ ਜੇ ਹੈਗੀ ਹੈ, ਉਦੋਂ ਆ ਜੀ ਮੇਰੇ ਕੋਲ।
ਅੱਛਾ ਜੀ। ਹਾਂ, ਅੱਛਾ ਜੀ।
ਪੇਸ਼ੈਂਟ ਕਈ ਵਾਰੀ ਅੱਧੇ ਅੱਧੇ ਘੰਟੇ ਸਾਨੂੰ ਮੈਨੂੰ ਪਤਾ ਹੀ ਨਹੀਂ ਲੱਗਦਾ ਸੀ ਮੈਂ ਡਿਲੀਵਰੀ ਕਰੀ ਕਿਸੇ ਦੀ, ਅਸੀਂ ਦੋ ਘੰਟੇ ਦੀ ਡਿਲੀਵਰੀ ਕਰਕੇ ਪੇਸ਼ੈਂਟ ਤੋਰ ਦਿੰਦੀ ਸੀ ਮੈਂ।
ਅੱਛਾ ਜੀ। <laughs>
ਮੇਰੇ ਕੋਲੇ ਤਾਂ ਕਿਉਂਕਿ ਮੈਂ ਕੋਈ ਜ਼ਿਆਦਾ ਬਹੁਤ ਵੱਡਾ ਹਸਪੀਟਲ ਤਾਂ ਹੈ ਨਹੀਂ ਮੇਰਾ, ਛੋਟੀ ਜਿਹੀ ਕਲੀਨਿਕ ਬਣਾਈ ਵੀ ਹੈ ਨਾ, ਪੰਜ ਚਾਰ ਬੈੱਡ ਲੱਗੇ ਹੁੰਦੇ ਸੀਗੇ ਮੇਰੇ ਕੋਲੇ।
ਹੂੰ। ਹੂੰ। ਅੱਛਾ ਜੀ।
ਪੇਸ਼ੈਂਟ ਆਇਆ, ਜਿਵੇਂ ਹੁਣ ਰਾਤ ਮੈਂ ਡਿਲੀਵਰੀ ਕਰਦੀ ਹਾਂ, ਕਰੀ ਜਾਂਦੀ ਹਾਂ, ਇੱਕ ਪੇਸ਼ੈਂਟ ਪਈ ਹੈ, ਉੱਤੋਂ ਦੀ ਹੋਰ ਆ ਗਿਆ ਹਨਾ, ਇੱਕ ਡਿਲੀਵਰੀ ਕਰੀ, ਉਹਨੂੰ ਚੱਕ ਕੇ ਪਾਇਆ ਫਟਾਫਟ।
ਹੂੰ।
ਕਈ ਵਾਰੀ ਇੱਕ ਟਾਈਮ 'ਚ ਮੇਰੇ ਕੋਲ ਦੋ ਤਿੰਨ ਤਿੰਨ ਡਿਲੀਵਰੀਆਂ ਇਕੱਠੀਆਂ ਤਿਆਰ ਹੋ ਜਾਂਦੀਆਂ ਸੀ
ਹੂੰ, ਹੂੰ।
ਤੇ ਅਸੀਂ ਕਰਦੇ ਸੀ, ਕਰਿਆ ਪੇਸ਼ੈਂਟ ਤੋਰਿਆ, ਹੋਰ ਆ ਗਿਆ। ਇੱਕ ਵਾਰੀ ਮੈਂ ਇਕੱਲੀ ਸੀਗੀ ਤੇ ਮੇਰੇ ਕੋਲੇ ਮੇਰੀ ਦਾਈ ਵੀ ਹੈ ਨਹੀਂ ਸੀ, ਮੇਰੇ ਕੋਲ ਦੋ ਡਿਲੀਵਰੀਆਂ, ਉਹ ਘਰੇ ਚਲੀ ਗਈ, ਦੋਨੇ ਇਕੱਠੀਆਂ ਤਿਆਰ ਹੋ ਗਈਆਂ।
ਬਿਲਕੁਲ। ਅੱਛਾ ਜੀ।
ਅੱਛਾ ਜੀ।
ਇੱਕ ਨੂੰ ਮੈਂ ਮੰਜੇ ਤੇ ਪਾਇਆ, ਦੂਜੀ ਨੂੰ ਮੈਂ ਟੇਬਲ ਤੇ। ਕਦੇ ਮੈਂ ਮਾੜਾ ਜਿਹਾ ਉਹਨੂੰ ਦੇਖ ਆਇਆ ਕਰਾਂ, ਕਦੇ ਉਹਨੂੰ। ਇੱਕ ਟਾਈਮ 'ਚ ਮੈਂ ਦੋਨੇ ਡਿਲੀਵਰੀਆਂ ਇਕੱਠੀਆਂ ਕਰੀਆਂ, ਦੇਖੋ ਤੁਸੀਂ।
ਅੱਛਾ।
ਕਿਉਂਕਿ ਮੈਂ ਇੱਕ ਤਾਂ ਸਭ ਨੂੰ ਵੱਡੀ ਗੱਲ ਸੀ, ਮੈਂ ਕੱਟ ਨਹੀਂ ਲਾਉਂਦੀ ਸੀ, ਮੈਂ ਛੋਟਾ ਆਪਰੇਸ਼ਨ ਨਹੀਂ ਕਰਦੀ ਸੀ ਬਿਲਕੁਲ।
ਹੂੰ। ਹੂੰ।
ਤੁਸੀਂ ਵੇਟ ਕਰੋ ਡਿਲੀਵਰੀ ਦੇ ਵਿੱਚ, ਤਾਂ ਨਾਰਮਲ ਡਿਲੀਵਰੀ ਕਿਵੇਂ ਨਹੀਂ, ਬਿਲਕੁਲ ਹੁੰਦੀ ਹੈ, ਹਨਾ।
ਹੂੰ। ਬਿਲਕੁਲ। ਹੁਣ ਜਿਵੇਂ ਜੇ ਅਸੀਂ ਮਦਰ ਉਹਨਾਂ ਦੀ ਆਪਣਿਆਂ ਦੀ ਗੱਲ ਕਰੀਏ, ਉਹਨਾਂ ਦੀ ਨਾਰਮਲ ਡਿਲੀਵਰੀ ਛੱਡੋ, ਉਹਨਾਂ ਦੀ ਤਾਂ ਹੋਮ ਡਿਲੀਵਰੀ ਸੀ ਘਰੇ, ਜਿੱਥੇ ਕੋਈ ਡਾਕਟਰ ਤੱਕ ਵੀ ਨਹੀਂ ਸੀ ਹੁੰਦਾ, ਉੱਥੇ ਦਾਈ ਹੀ ਬੱਚੇ ਨੂੰ ਜਨਮ ਦਵਾ ਦਿੰਦੀ ਹੁੰਦੀ ਸੀ, ਹਨਾ।
ਹੂੰ ਹੂੰ
ਤਾਂ ਮੰਮੀ ਉਹਨਾਂ ਨੂੰ ਅਸੀਂ ਪੁੱਛਣਾ ਕਿ ਤੁਹਾਨੂੰ ਕਦੇ ਕੋਈ ਕੰਪਲੀਕੇਸ਼ਨ, ਉਹ ਕਹਿੰਦੇ ਅੱਜ ਕੱਲ੍ਹ ਦਵਾਈਆਂ ਚੱਲ ਪਈਆਂ, ਸਕੈਨਾਂ ਚੱਲ ਪਈਆਂ, ਕਹਿੰਦੇ ਨੌ ਮਹੀਨੇ ਨਾ ਤਾਂ ਅਸੀਂ ਕੋਈ ਦਵਾਈ ਖਾਧੀ ਸੀ ਕਦੇ, ਨਾ ਕਹਿੰਦੇ ਹਾਂ ਮਾੜਾ ਮੋਟਾ ਆਇਰਨ ਵਗੈਰਾ ਕਹਿੰਦੇ ਇੱਦਾਂ ਦਾ ਡਾਕਟਰ ਲਿਖ ਦਿੰਦੇ ਹੁੰਦੇ ਸੀ, ਤੇ ਨਾ ਕਹਿੰਦੇ ਕਦੇ ਕੋਈ ਸਾਡੀ ਸਕੈਨ ਹੁੰਦੀ। ਮੈਂ ਕਿਹਾ ਫਿਰ ਤੁਹਾਨੂੰ ਕਿਵੇਂ ਪਤਾ ਲੱਗਦਾ ਸੀ ਕਿ ਬੱਚਾ ਠੀਕ ਆ? ਕਹਿੰਦੇ ਤੁਹਾਨੂੰ ਮਾਂ ਨੂੰ ਪਤਾ ਹੀ ਹੁੰਦਾ ਮੇਰਾ ਬੱਚਾ ਠੀਕ ਆ,
ਹਾਂ, ਨਹੀਂ ਸਹੀ।
ਹਨਾ। ਮੈਂ ਕਿਹਾ ਵੀ ਉਦੋਂ ਕੋਈ ਕੰਪਲੀਕੇਸ਼ਨ ਨਹੀਂ ਹੁੰਦਾ ਵੀ ਜਿਵੇਂ ਹੁਣ ਕੰਪਲੀਕੇਸ਼ਨਸ ਹੋ ਜਾਂਦੇ ਨੇਗੇ ਕਿ ਉਹਦੇ ਕਰਕੇ ਤੁਹਾਨੂੰ ਸਰਜਰੀ ਕਰਨੀ ਪਈ, ਕਿਉਂਕਿ ਹੁਣ ਨਾ ਲੋਕੀ ਉਹ ਹਸਪੀਟਲ ਜੋ ਡਾਕਟਰ ਲੱਭਦੇ ਨੇਗੇ, ਕਿਉਂਕਿ ਹੁਣ ਇਹ ਹੋ ਗਿਆ ਕਿ ਅੱਜ ਕੱਲ੍ਹ ਤਾਂ ਸਭ ਦੀ ਹੀ ਸਰਜਰੀ ਹੁੰਦੀ ਆ, ਤਾਂ ਹੁਣ ਕੁੜੀਆਂ ਜਾਂ ਲੋਕੀ ਉਹ ਹਸਪੀਟਲ ਜਾਂ ਡਾਕਟਰ ਲੱਭਦੇ ਨੇ ਜਿੱਥੇ ਇਹ ਹੋਵੇ ਵੀ ਹਾਂ ਇਹ ਨਾਰਮਲ ਡਿਲੀਵਰੀ ਕਰ ਦਿੰਦੇ ਨੇ, ਹਨਾ। ਲੋਕਾਂ ਨੂੰ ਇੰਨਾ ਜ਼ਿਆਦਾ ਡਰ ਲੱਗਣ ਲੱਗ ਗਿਆ ਬੱਚੇ ਕਰਨ ਤੋਂ ਵੀ ਕਿ ਮਤਲਬ ਮੇਰੀ ਸਰਜਰੀ ਕਰ ਦੇਣਗੇ, ਕਿਉਂਕਿ ਸਰਜਰੀ ਤੋਂ ਬਾਅਦ ਥੋੜ੍ਹਾ ਜਿਹਾ ਤਾਂ ਤੁਹਾਡਾ ਸਰੀਰ ਕਮਜ਼ੋਰ ਹੁੰਦਾ ਹੀ ਹੁੰਦਾ ਆ, ਹਨਾ। ਤਾਂ ਉਦੋਂ ਕਹਿੰਦੇ ਕਿ ਸਾਡੀ ਕੋਈ ਜ਼ਿਆਦਾ ਖੁਰਾਕ ਨਹੀਂ ਸੀ ਹੁੰਦੀ। ਮੈਨੂੰ ਲੱਗਦਾ ਉਹ ਤੁਹਾਡੇ ਵਾਲੀ ਗੱਲ ਕਿ ਉਦੋਂ ਸਰੀਰ ਕੰਮਕਾਰ ਜਿਹੜਾ ਅਸੀਂ ਕਰਦੇ ਸੀ, ਸਾਡਾ ਸਰੀਰ ਢਲ ਉਸ ਮੁਤਾਬਿਕ ਜਾਂਦਾ ਸੀ। ਕਹਿੰਦੇ ਕਈ ਵਾਰੀ ਬੁੜੀਆਂ ਝਾੜੂ ਲਾਉਂਦੀਆਂ ਹੁੰਦੀਆਂ ਸੀਗੀਆਂ ਤਾਂ ਉਹਨੇ ਬੱਚਾ ਹੋ ਜਾਂਦਾ ਸੀਗਾ, ਹਨਾ। ਮੈਂ ਕਿਹਾ ਵੀ ਹੁਣ ਕਿਉਂ ਨਹੀਂ ਹੁੰਦਾ ਹੈਗਾ? ਕਹਿੰਦੇ ਤੁਸੀਂ ਖਾਂਦੇ ਪੀਂਦੇ ਤਾਂ ਕੁਛ ਹੈ ਨਹੀਂ।
ਨਹੀਂ, ਉਹ ਗੱਲਾਂ ਨਹੀਂ ਹੈਗੀਆਂ।
<laughs>
ਪਹਿਲਾਂ ਕੀ ਸੀ, ਪਹਿਲਾਂ ਇੱਕ ਤਾਂ ਖੁਰਾਕ ਚਲੋ ਵਧੀਆ ਸੀਗੀ, ਉਹਦੇ 'ਚ ਰੇਹ ਸਪਰੇ ਹੈ ਨਹੀਂ ਸੀ, ਨੇਚਰਲੀ ਚੀਜ਼ਾਂ ਸੀਗੀਆਂ ਪਹਿਲਾਂ ਜਿਹੜੀਆਂ ਸੀ ਨਾ।
ਹੂੰ। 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 ਜੀ।
ਬੀਬੀਆਂ ਖੇਤਾਂ 'ਚ ਗਈਆਂ, ਉੱਥੋਂ ਮੂਲੀ ਪੱਟ ਕੇ ਖਾ ਲਈ, ਉੱਥੋਂ ਗਾਜਰ ਖਾ ਲਈ, ਹੈ ਨਾ, ਉੱਥੋਂ ਬੇਰ ਤੋੜ ਕੇ ਖਾ, ਇਹ ਚੀਜ਼ਾਂ ਸੀਗੀਆਂ।
ਹਾਂ। ਹੂੰ।
ਤੇ ਖੇਤ ਰੋਟੀ ਲੈ ਕੇ ਜਾਂਦੀਆਂ ਸੀਗੀਆਂ, ਤੋਰਾ ਫੇਰਾ ਬਾਹਲਾ ਹੋ ਜਾਂਦਾ ਸੀ ਨਾ, ਉਹਦੇ ਨਾਲ ਕੀ ਪੇਸ਼ੈਂਟ ਦੀ ਜਾਨ ਬਣੀ ਰਹਿੰਦੀ ਸੀ।
ਹੂੰ। ਤੋਰਾ ਫੇਰਾ, ਹਾਂਜੀ। ਹੂੰ।
ਅੱਛਾ, ਫਿਰ ਉਸ ਤੋਂ ਵੱਡੀ ਗੱਲ ਕੀ ਸੀਗੀ, ਇਹ ਕੁੜੀਆਂ ਸੰਗਦੀਆਂ ਸੀ ਪਹਿਲਾਂ।
ਹੂੰ।
ਸਾਡੀਆਂ ਮਾਵਾਂ ਨਾ ਛੋਟੇ ਛੋਟੇ ਵਿਆਹ ਦਿੰਦੇ ਸੀ ਉਦੋਂ, ਤੇਰਾਂ ਚੌਦਾਂ ਸਾਲ ਦੀ।
ਅੱਛਾ।
ਮੇਰੀ ਮਾਂ ਦਾ ਮੇਰੇ ਖਿਆਲ ਤੇਰਾਂ ਚੌਦਾਂ ਸਾਲ ਦੀ ਉਮਰ ਦੇ ਵਿੱਚ ਵਿਆਹ ਹੋਇਆ ਸੀ ਉਹਦਾ।
ਹੂੰ। ਹੂੰ।
ਅੱਛਾ, ਉਦੋਂ ਕੁੜੀਆਂ ਸੰਗਦੀਆਂ ਹੁੰਦੀਆਂ ਸੀਗੀਆਂ, ਮਾਂ ਪਿਓ ਤੋਂ ਵੀ ਸੰਗਦੀਆਂ ਹੁੰਦੀਆਂ ਸੀ ਹਨਾ, ਕੁੜੀ ਪੇਕੇ ਚਲੀ ਜਾਂਦੀ ਹੈ ਤੇ ਮਾਂ ਪਿਓ ਤੋਂ ਸੰਗਦੀ।
ਹੂੰ।
ਹੁਣ ਕੁੜੀਆਂ ਸੰਗਦੀਆਂ ਘੱਟ ਹੈ।
ਹੂੰ।
ਉਦੋਂ ਸੰਗ ਸੰਗ ਦੇ ਵਿੱਚ ਉਹਨਾਂ ਨੇ ਅੰਦਰ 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 ਦਰਦ ਖਾਈ ਜਾਣੇ, ਖਾਈ ਜਾਣੇ, ਖਾਈ ਜਾਣੇ, ਹਨਾ।
ਹੂੰ।
ਮੁੜ ਕੇ ਜਦੋਂ ਦਾਈ ਨੇ ਆਉਣਾ, ਪਤਾ ਲੱਗਿਆ ਵੀ ਹਾਂ ਕੇਸ ਤਿਆਰ ਆ, ਦਾਈ ਨੇ ਮਿੰਟਾਂ 'ਚ ਬੱਚਾ ਜਮਾ ਦੇਣਾ।
ਹੂੰ।
ਮੈਂ ਲੋਕਾਂ ਨੂੰ ਹੁਣ ਵੀ ਇਹ ਚੀਜ਼ ਸਮਝਾਉਣੀ ਹੁੰਦੀ ਹੈ ਵੀ ਤੁਹਾਨੂੰ ਦਰਦ ਲੱਗ ਜਾਂਦੇ ਹੈ।
ਹੂੰ।
ਮੰਨ ਲਓ ਪਹਿਲਾ ਡਿਲੀਵਰੀ ਹੈ, ਇਹ ਨਹੀਂ ਹੁੰਦਾ ਵੀ ਆਪਾਂ ਕਹੀਏ ਪਹਿਲਾ ਡਿਲੀਵਰੀ ਹੈ ਔਖੀ ਹੁੰਦੀ ਹੈ, ਦੂਜੀ ਨਹੀਂ।
ਹੂੰ।
ਇਹ ਤਾਂ ਡਿਲੀਵਰੀ ਤਾਂ ਵੈਸੇ ਚਲੋ ਵੇਖ ਕੇ ਹੀ ਪਤਾ ਲੱਗਦਾ, ਪਰ ਇਹ ਨਹੀਂ ਹੈ ਵੀ ਡਿਲੀਵਰੀ ਲੋਕਾਂ ਨੂੰ ਮੈਂ ਇਹ ਚੀਜ਼, ਤੁਸੀਂ ਦਸ ਬਾਰਾਂ ਘੰਟੇ ਘਰੇ ਦਰਦ ਝੱਲੋ,
ਹੂੰ।
ਜੇ ਦਰਦ ਲੱਗ ਜਾਣ, ਦਸ ਬਾਰਾਂ ਘੰਟੇ ਘਰੇ ਦਰਦ ਝੱਲੋ।
ਅੱਛਾ ਜੀ। ਹੂੰ।
ਜਦੋਂ ਲੱਗੇ ਵੀ ਹਾਂ ਹੁਣ ਮੇਰੇ ਤੋਂ ਮੇਰੇ ਸਹਿਣ ਤੋਂ ਬਾਹਰ ਹੈ, ਚਲੇ ਜਾਓ ਹਸਪੀਟਲ, ਨਾਲ ਤੁਹਾਡੀ ਨਾਰਮਲ ਡਿਲੀਵਰੀ ਹੋ ਜਾਊਗੀ, ਤੁਹਾਨੂੰ ਪਤਾ ਹੀ ਨਹੀਂ ਲੱਗਣਾ।
ਹੂੰ। ਹੂੰ। ਹੂੰ।
ਡਿਲੀਵਰੀ ਤਾਂ ਮੈਂ ਕਹਿੰਦੀ ਘਰੇ ਤੁਰੀਆਂ ਫਿਰ ਉਹ ਆਪੇ ਹੀ ਹੋ ਜਾਊਗੀ।
ਹੂੰ।
ਅੱਗੇ ਕੀ ਸੀ, ਅੱਗੇ ਪੁੱਠ ਪੈਰੇ ਬੱਚੇ ਵੀ ਘਰੇ ਦਾਈਆਂ ਪੈਦਾ ਕਰਾ ਦਿੰਦੀਆਂ ਸੀ, ਉਹ ਵੀ ਅੰਨੀਆਂ ਦਾਈਆਂ ਹੁੰਦੀਆਂ ਸੀ, ਜਿਨ੍ਹਾਂ ਨੂੰ ਦਿਸਦਾ ਨਹੀਂ ਨਾ ਹੁੰਦਾ ਸੀਗਾ, ਉਹ ਦਾਈਆਂ ਵੀ ਬੱਚੇ ਪੈਦਾ ਕਰਾ ਦਿੰਦੀਆਂ ਸੀ।
ਅੱਛਾ ਜੀ। ਹੂੰ, ਹੂੰ।
ਅੱਛਾ, ਅੱਗੇ ਪੇਸ਼ੈਂਟ ਕੀ, ਪੇਸ਼ੈਂਟ ਆਪ ਕਹਿੰਦੀ ਸੀ, ਬੱਚਾ ਹੋਣ ਵਾਲੀ ਬੀਬੀ ਆਪ ਕਹਿੰਦੀ ਸੀ, ਦਾਈ ਨੂੰ ਕਹਿੰਦੀ ਸੀ ਪਰੇ ਹੋ ਕੇ ਬਹਿ ਜਾ, ਉਦੋਂ ਮੈਨੂੰ ਹੱਥ ਲਾਈ ਜਦੋਂ ਮੈਂ ਤੈਨੂੰ ਦੱਸੂਗੀ।
ਹੂੰ।
ਅੱਗੇ ਐਂ ਡਿਲੀਵਰੀ ਹੁੰਦੀ ਸੀ।
ਅੱਛਾ ਜੀ।
ਡਿਲੀਵਰੀ ਸਾਰਾ ਕੁਝ ਉਹੀ ਹੈ, ਕੁਝ ਨਹੀਂ ਬਦਲ ਗਿਆ,
ਹੂੰ। ਹੂੰ।
ਕੁਝ ਲੋਕ ਬਦਲ ਗਏ, ਲੋਕਾਂ ਕੋਲੇ ਪੈਸਾ ਜ਼ਿਆਦਾ ਆ ਗਿਆ, ਠੀਕ ਹੈ, ਕੁਝ ਲੋਕ ਪੜ੍ਹ ਲਿਖ ਜ਼ਿਆਦਾ ਗਏ, ਕੁਝ ਕੁੜੀਆਂ ਦਰਦ ਨਹੀਂ ਝੱਲਦੀਆਂ, ਉਹ ਕਹਿੰਦੀ ਮੇਰੇ ਤਾਂ ਦਰਦ ਨਹੀਂ ਝੱਲਿਆ, ਮੇਰੇ ਤਾਂ ਆਪਰੇਸ਼ਨ ਕਰਾ ਦਿਓ।
ਲੋਕ ਬਣ ਹੂੰ। ਹੂੰ। ਹੂੰ।